ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਗੁੜ ਕਹਿੰਦੇ ਸਿਹਤ ਲਈ ਬਹੁਤ ਫਾਇਦੇਮੰਦ ਹੈ। ਇਸ ਦੇ ਜਿਹੜੇ ਫਾਇਦੇ ਆ, ਖਾਸ ਕਰਕੇ ਇਨਸਾਨੀ ਜ਼ਿੰਦਗੀ ਦੀ ਪੇਟ ਵਾਸਤੇ, ਅਗਰ ਹਰ ਖਾਣੇ ਖਾਣ ਤੋਂ ਬਾਅਦ, ਖਾਸ ਕਰਕੇ ਰਾਤ ਔਰ ਦੁਪਹਿਰ ਦੇ ਖਾਣੇ ਤੁਹਾਡਾ ਗੁੜ ਸ਼ਾਮਿਲ ਹੈ, ਗੁੜ ਉਹ ਵੀ ਸ਼ੁੱਧ ਹੋਵੇ, ਤਾਂ ਤੁਹਾਡੀ ਸਿਹਤ ਔਰ ਤੁਹਾਡੇ ਪੇਟ ਵਾਸਤੇ ਬੜਾ ਫਾਇਦੇਮੰਦ ਹੈ। ਇਹ ਅਸੀਂ ਨਹੀਂ ਕਹਿੰਦੇ, ਇਹ ਸਾਡੇ ਸ਼ਾਸਤਰ 'ਚ ਵੀ ਲਿਖਿਆ ਗਿਆ ਔਰ ਡਾਕਟਰ ਵੀ ਇਸ ਦੀ ਸਲਾਹ ਦਿੰਦੇ ਆ ਵੀ ਜਿਹੜਾ ਗੁੜ ਖਾਣਾ ਤੁਹਾਡੇ ਪੇਟ ਲਈ ਫਾਇਦੇਮੰਦ ਆ। ਲੇਕਿਨ ਅਜੋਕੇ ਸਮੇਂ ਦੇ ਵਿੱਚ ਜਿਹੜਾ ਗੁੜ ਹੈ, ਉਹ ਸ਼ੂਗਰ ਫ੍ਰੀ ਵੀ ਆਂਦਾ ਹੈ। ਜਿਹਨਾਂ ਨੂੰ ਸ਼ੂਗਰ ਹੈ, ਉਹ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ। ਲੇਕਿਨ ਅਜੋਕੇ ਸਮੇਂ 'ਤੇ ਜਿਹੜਾ ਸ਼ੁੱਧ ਗੁੜ ਬੜੀ ਘੱਟ ਜਗ੍ਹਾ 'ਚ ਮਿਲਦਾ। ਖਾਸ ਕਰਕੇ ਸ਼ਹਿਰਾਂ ਦੇ ਵਿੱਚ ਇਹ ਗੱਲ ਅਕਸਰ ਦੇਖੀ ਜਾਂਦੀ, ਜਿਹੜਾ ਗੁੜ ਹੁੰਦਾ ਆ, ਉਹ 'ਚ ਚੀਨੀ ਮਿਕਸ ਹੁੰਦੀ ਹੈ। ਅਕਸਰ ਅਸੀਂ ਮੀਡੀਆ 'ਚ ਕਾਫੀ ਖਬਰਾਂ ਦਿਖਾਈਆਂ ਤੇ ਆਮ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਨਹੀਂ ਹੁੰਦਾ ਕਿਸੇ ਵੇਲੇ ਵੀ ਉਹ ਗੁੜ ਜਿਹੜਾ ਲੈ ਕੇ ਜਾ ਰਹੇ ਆ, ਉਹ ਸ਼ੁੱਧ ਆ ਜਾਂ ਉਹ 'ਚ ਕੋਈ ਮਿਲਾਵਟ ਹੋ ਗਈ। ਲੇਕਿਨ ਤੁਹਾਨੂੰ ਅੱਜ ਹੀ ਅਸੀਂ Ludhiana ਦੇ ਇੱਕ ਐਸੇ ਪਿੰਡ ਔਰ ਧਾਰਮਿਕ ਇਤਿਹਾਸਿਕ ਜਗ੍ਹਾ ਤੇ ਲੈ ਕੇ ਆਏ ਹਾਂ, ਪਿੰਡ ਆਲਮਗੀਰ ਸਾਹਿਬ। ਆਲਮਗੀਰ ਸਾਹਿਬ ਜਿਹੜਾ ਗੁਰਦੁਆਰਾ ਬੜਾ ਮਸ਼ਹੂਰ ਹੈ। ਦਸ਼ਮ ਪਾਤਸ਼ਾਹੀ ਜਿਹੜਾ ਖਾਸ ਇੱਥੇ ਮਹੱਤਤਾ ਇਸ ਗੁਰਦੁਆਰਾ ਸਾਹਿਬ ਦੀ, ਤਾਂ ਲੋਕ ਜਿਹੜੇ ਨਤਮਸਤਕ ਹੁੰਦੇ, ਤੇ ਉੱਥੇ ਹੀ ਖਾਲਸਾ ਯਾਨੀ ਕਿ ਰਾਮ ਸਿੰਘ ਜੀ ਖਾਲਸਾ ਜਿਹੜੇ ਗੁੜ ਹੈ, ਸ਼ੁੱਧ ਗੁੜ। ਇਹ ਹੁਣ ਜਿਹੜਾ ਇਹਨਾਂ ਨੇ ਦੱਸੇ ਤੁਹਾਨੂੰ ਜਿਹੜਾ ਤਾਜ਼ੇ ਜਿਹੜੇ ਗੰਨੇ ਦਾ ਰਸ ਕੱਢਦੇ, ਉਸ ਤੋਂ ਬਾਅਦ ਜਿਹੜਾ ਰਸ ਹੈ ਉਹ ਸਿੱਧੀ ਕੁਲਹਾੜੇ 'ਚ ਆਉਂਦਾ ਆ। ਇਹ ਉਹਨਾਂ ਦਾ ਕੁਲਹਾੜਾ ਜਿਹੜਾ ਟੱਬ ਰੱਖਿਆ, ਨੀਚੇ ਅੱਗ ਸੇਕੀ, ਨੀਚੇ ਪ੍ਰੋਪਰ ਅੱਗ ਹੈ, ਉਹ ਵੀ ਜਿਹੜੇ ਗੰਨੇ ਤੋਂ ਜਿਹੜੀ ਛਿਲਕ ਨਿਕਲਦੀ ਹੈ, ਉਸ ਨੂੰ ਹੀ ਵਰਤੋਂ 'ਚ ਲੈ ਕੇ ਉਸ ਦੀ ਜਿਹੜੀ ਅੱਗ ਹੈ, ਉਸ ਨੂੰ ਵਿੱਚ ਇਹ ਗੁੜ ਤਿਆਰ ਕਰ ਦਿੱਤਾ। ਉਸ ਤੋਂ ਬਾਅਦ ਗੁੜ ਤਿਆਰ ਹੋਣ ਤੋਂ ਬਾਅਦ ਸਿੱਧੀ ਆਸ ਜਗ੍ਹਾ ਤੇ ਹੈ। ਇਹ ਹੁਣ ਗੁੜ ਤਿਆਰ ਹੋ ਰਿਹਾ ਹੈ। ਇਹ ਮਿਕਸ ਜਿਹੜਾ ਫਰੂਟ ਦਾ, ਇਹ ਸੌਂਫ, ਅਜਵਾਇਨ ਤੇ ਮਿਕਸ ਫਰੂਟ ਜਿਹੜਾ ਇਹ ਹੁਣ ਇਹ ਤਿਆਰ ਕਰਦੇ ਆ, ਸਪੈਸ਼ਲ ਜਿਹੜਾ ਗੁੜ ਹੈ। ਇਹਦੇ ਵਿੱਚ ਖਾਸੀਅਤ ਇਹ ਹੈ ਵੀ ਇਹ ਦੱਸਿਆ ਜਾਂਦਾ ਵੀ ਇਸ ਗੁੜ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਸਾਲਾ ਜਾਂ ਕਿਸੇ ਤਰ੍ਹਾਂ ਦੀ ਚੀਨੀ ਜਿਹੜੇ ਆਮ ਬਾਜ਼ਾਰ ਵਿੱਚ ਦੇਖਣ ਨੂੰ ਮਿਲਦੀ, ਤੁਹਾਨੂੰ ਨਹੀਂ ਦੇਖਣ ਨੂੰ ਮਿਲੇਗੀ। ਤਾਂ ਮੇਰੇ ਨਾਲ ਮੌਜੂਦ ਹੈ ਇਸ ਟਾਈਮ ਉਹ ਸ਼ਖਸ ਰਾਮ ਸਿੰਘ ਜੀ, ਜਿਹੜੇ ਇਹ ਵੀ ਗੱਲ ਸੀ, ਪਹਿਲਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸੇਵਾਦਾਰ ਸੀ, ਲੇਕਿਨ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਤੋਂ ਬਾਅਦ ਇਸ ਜਗ੍ਹਾ ਤੇ ਹੀ ਇੱਥੇ ਆ ਕੇ ਆਪਣੇ ਕੰਮ ਕਾਜ ਸ਼ੁਰੂ ਕਰਤਾ। ਤੇ ਮੇਰੇ ਨਾਲ ਮੌਜੂਦ ਹੈ ਰਾਮ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਦੇਰ ਹੋ ਗਈ ਕੰਮ ਕਰਦੇ ਤੁਹਾਨੂੰ?
ਇਹ 10 ਸਾਲ ਹੋ ਗਏ ਜੀ ਮੈਨੂੰ।
10 ਸਾਲ ਹੋ ਗਏ।
ਹਾਂਜੀ।
ਰਾਮ ਸਿੰਘ ਜੀ, ਕਿੱਦਾਂ ਤੁਹਾਡਾ ਗੁੜ ਕਦੇ ਹੁਣ ਅੱਗੇ ਸੀ ਇੱਥੇ ਨੇੜੇ ਦੇ ਮਸ਼ਹੂਰ, ਹੁਣ ਤੁਹਾਡੇ ਤੇ ਵਿਦੇਸ਼ਾਂ 'ਚ ਬੜੀ ਮੰਗ ਹੋ ਗਈ।
ਬਾਬਾ ਜੀ, ਗੁਰੂ ਸਾਹਿਬ ਦਾ ਕਿਰਪਾ, ਦਸਵੇਂ ਪਾਤਸ਼ਾਹ ਦਾ ਹੱਥ ਹੈ। ਇਹ ਦਸਵੇਂ ਪਾਤਸ਼ਾਹ ਦਾ ਕਿਰਪਾ ਨਾਲ ਇਹ ਸਾਰਾ ਚੱਲਦਾ ਹੈ।
ਰਾਮ ਸਿੰਘ ਜੀ, ਇੱਕ ਗੱਲ ਮੈਨੂੰ ਦੱਸੋ, ਗੁੜ ਦੇ ਵਿੱਚ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਬੇਸ਼ੱਕ ਸਾਨੂੰ ਮਹਿੰਗਾ ਵੀ ਮਿਲ ਜੂ, ਲੇਕਿਨ ਉਹ 'ਚ ਜਿਹੜਾ ਲਿਆਉਂਦੇ ਚ ਲੋਕੀ ਮਿਲਾਵਟ ਚੀਨੀ ਹੁੰਦੀ ਹੈ। ਕਾਰਨ ਕੀ ਹੈ, ਗੁੜ ਕਿਉਂ ਨਹੀਂ ਮਿਲਦਾ? ਵੱਡੇ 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 ਦੁਕਾਨਾਂ ਤੋਂ ਵੀ ਉਹ ਚੀਨੀ ਵਾਲਾ ਗੁੜ ਹੀ ਮਿਲਦਾ, ਸ਼ੁੱਧ ਗੁੜ ਕੀ ਮਿਲਦਾ, ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਜਿਹੜਾ ਸੀਰਾ ਨਾ, ਚੀਨੀ ਮਿੱਲ ਚੋਂ ਸੀਰਾ ਹੁੰਦਾ, ਉਹਨੂੰ ਸਲਫਰ ਵੀ ਬੋਲਦੇ, ਸੀਰਾ ਵੀ ਬੋਲਦਾ।
ਹਾਂਜੀ, ਹਾਂਜੀ। ਜੀ, ਜੀ।
ਉਹ ਪਾਊਡਰ ਵਰਗਾ ਖੰਡ ਹੁੰਦਾ।
ਜੀ, ਜੀ।
ਤੋ ਉਹ ਖੰਡ ਵਿੱਚ ਪਾ ਕੇ ਗੁੜ ਬਣਾ ਦਿੰਦੇ ਆ, ਕੈਮੀਕਲ ਨਾਲ ਉਹਨੂੰ ਲਾਲ ਕਰ ਦਿੰਦਾ ਜੀ।
ਅੱਛਾ ਜੀ।
ਤੇ ਸ਼ੱਕਰ ਜਿਹੜਾ ਬਣਾਉਂਦਾ, ਸ਼ੱਕਰ ਵੀ ਕੈਮੀਕਲ ਦੇ ਨਾਲ ਬਣਾਉਂਦਾ, ਮਿੰਟੋ ਮਿੰਟ ਹੀ ਸ਼ੱਕਰ ਬਣ ਜਾਂਦਾ।
ਤੁਸੀਂ ਇੱਕ ਗੁੜ ਬਣਾਉਣ ਨੂੰ ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ?
ਇਹ ਸਾਨੂੰ ਸਵਾ ਘੰਟਾ, 1.5 ਘੰਟਾ ਇੱਕ ਪੱਤ ਨੂੰ ਲੱਗਦਾ।
ਯਾਨੀ ਕਿ ਰਸ ਕੱਢਣ ਤੋਂ ਲੈ ਕੇ ਇਹ ਗੁੜ ਬਣਾਉਣ ਤੱਕ, ਇੱਕ ਪੱਤ ਨੂੰ ਤਿਆਰ ਕਰਨ ਵਾਸਤੇ?
1.5 ਘੰਟਾ ਟਾਈਮ।
1.5 ਘੰਟਾ ਲੱਗ ਜਾਂਦਾ।
ਹਾਂਜੀ।
ਕਿੰਨਾ ਕੁ ਤਿਆਰ ਹੁੰਦਾ ਇੱਕ ਪੱਤ ਵਿੱਚ, ਕਿੰਨਾ ਕੁ ਤਿਆਰ ਹੁੰਦਾ ਗੁੜ ਇਹ ਵਾਲਾ?
ਇਹ 15 ਕਿਲੋ, 16 ਕਿਲੋ, 17 ਕਿਲੋ ਇੰਨੇ ਹੁੰਦੇ।
ਮਤਲਬ 15 ਤੋਂ ਲੈ ਕੇ 16 ਕਿਲੋ ਤੱਕ ਇੱਕ ਪੱਤ ਤਿਆਰ ਹੁੰਦਾ ਤੇ 1.5 ਘੰਟੇ 'ਚ ਸਿਰਫ ਇੰਨਾ ਤਿਆਰ ਹੁੰਦਾ ਆ।
ਇੰਨਾ ਤਿਆਰ।
ਤਾਂ ਕੀ ਕੀ ਤੁਸੀਂ ਗੁੜ 'ਚ ਮਿਲਾਉਂਦੇ, ਕੀ ਕੀ, ਕਿਸ ਤਰ੍ਹਾਂ ਆਪਣਾ, ਕਿੰਨੀ ਤਰ੍ਹਾਂ ਦਾ ਗੁੜ ਮਿਲਦਾ ਤੁਹਾਡੇ ਕੋਲ?
ਸਾਡੇ ਕੋਲ ਹਲਦੀ ਵਾਲਾ ਗੁੜ ਹੈ ਜੀ, ਇੱਕ ਸੌਂਫ ਜਮੈਣ ਵਾਲਾ ਗੁੜ ਇੱਕ ਸ਼ੱਕਰ, ਇੱਕ ਗਾਜਰ ਵਾਲਾ ਗੁੜ।
ਜੀ। ਜੀ। ਅੱਛਾ ਜੀ, ਗਾਜਰ ਨਵੀਂ ਵੈਰਾਈਟੀ ਹੈ ਇਹ?
ਨਵੀਂ ਵੈਰਾਈਟੀ ਹੈ ਗਾਜਰ ਵਾਲਾ ਗੁੜ। ਦੇਸੀ ਘਿਓ ਤੇ ਗਾਜਰ, ਕਾਜੂ, ਇਹ ਤਿਆਰ ਕਰਦੇ ਹਾਂ ਜੀ।
ਅੱਛਾ ਜੀ। ਇਹ ਤਿਆਰ ਕਰਦੇ ਹੋ?
ਹਾਂਜੀ।
ਤੇ ਗੁੜ ਦਾ ਜਿਹੜਾ ਭਾਅ ਆ, ਤੁਸੀਂ ਇਸ ਟਾਈਮ ਤੁਹਾਡਾ ਭਾਅ ਕੀ ਸ਼ੁਰੂ ਹੁੰਦਾ, ਸ਼ੁਰੂਆਤ ਕਿੱਥੋਂ ਹੁੰਦੀ ਹੈ?
ਸ਼ੁਰੂਆਤ ਇਹ ਹੈ ਜੀ, ਹੁਣ ਗੰਨੇ ਦਾ ਰੇਟ ਸਹੀ ਹੈ ਤੇ ਅਸੀਂ 120 ਰੁਪਏ ਰੱਖਿਆ ਹੋਇਆ।
120 ਰੁਪਏ ਕਿਲੋ ਆਮ ਗੁੜ ਹੈ।
ਆਮ ਗੁੜ।
ਹਲਦੀ ਵਾਲਾ ਗੁੜ ਕੀ ਭਾਅ ਦਿੰਦੇ ਹੋ ਤੁਸੀਂ?
ਇਹ 160 ਰੁਪਏ ਕਿਲੋ।
ਤੇ ਹੋਰ ਜਿਹੜਾ ਡਰਾਈ ਫਰੂਟ ਵਾਲਾ ਜਿਹੜਾ ਹੁੰਦਾ ਤੁਸੀਂ?
ਉਹ ਵੀ 160 ਰੁਪਏ ਕਿਲੋ।
60 ਰੁਪਏ ਕਿਲੋ। ਸ਼ੱਕਰ ਵੀ ਤੁਸੀਂ ਰੱਖੀ ਹੈ?
ਸ਼ੱਕਰ 140 ਰੁਪਏ ਕਿਲੋ।
ਹਲਦੀ ਵੀ ਤੁਸੀਂ ਰੱਖੀ ਹੈ ਤਾਜ਼ੀ?
280 ਰੁਪਏ ਕਿਲੋ।
ਇਹ ਸਾਰਾ ਦੇਸੀ ਕੰਮ ਤੁਸੀਂ, ਹਲਦੀ ਵੀ ਦੇਸੀ ਯੂਜ਼ ਕਰਦੇ ਹੋ?
ਹਾਂ ਜੀ, ਸਾਰਾ ਦੇਸੀ ਕੰਮ ਆਪਣੇ ਕੋਲ ਤਿਆਰ ਆ। ਅਸੀਂ ਆਪ ਹਲਦੀ ਬੀਜਦੇ ਹਾਂ, ਆਪ ਤਿਆਰ ਕਰਕੇ ਆਪ ਵੇਚਦੇ
ਹਾਂ। ਆਮ ਲੋਕੀ ਕਦੀ ਸ਼ਿਕਾਇਤ ਨਹੀਂ ਕਰਦੇ ਵੀ ਤੁਸੀਂ ਇੰਨਾ ਮਹਿੰਗਾ ਕਿਉਂ ਦਿੰਦੇ ਹੋ? ਕਦੀ ਪੁੱਛਿਆ ਨਹੀਂ ਲੋਕਾਂ ਨੇ, ਕਦੀ ਪੁੱਛਿਆ ਨਹੀਂ?
ਸਾਨੂੰ ਤਾਂ ਮੰਗ ਇੰਨਾ ਅੱਜ ਕੋਈ ਹਿਸਾਬ ਨਹੀਂ।
ਪੂਰਤੀ ਨਹੀਂ ਹੁੰਦੀ।
ਪੂਰਤੀ ਨਹੀਂ ਹੁੰਦੀ ਹੈ।
ਅੱਛਾ ਜੀ।
ਹਾਂਜੀ।
ਤੇ ਮੈਂ ਪਹਿਲੀ ਗੱਲ ਕੀਤੀ, ਲੋਕਾਂ ਤੁਹਾਡੀ ਵਿਦੇਸ਼ਾਂ 'ਚ ਬੜੀ
ਕੈਨੇਡਾ, ਅਮਰੀਕਾ, ਇੰਗਲੈਂਡ, ਕਲਕੱਤਾ, ਬੰਬਈ, ਅਸਾਮ, ਗੁਹਾਟੀ, ਸਾਰਾ ਗੁੜ ਜਾਂਦਾ ਹੈ।
ਗੁੜ ਜਾਂਦਾ ਹੈ।
ਇਹ ਗੁਰੂ ਸਾਹਿਬ ਦਾ ਕਿਰਪਾ ਹੈ, ਦਸਵੇਂ ਪਾਤਸ਼ਾਹ ਦਾ
ਇਹਨਾਂ ਦਾ ਆਸ਼ੀਰਵਾਦ ਆ, ਜਿਹੜੀ ਤੁਸੀਂ ਸੇਵਾ ਕੀਤੀ ਸੀ ਗੁਰਦੁਆਰਾ ਆਲਮਗੀਰ ਸਾਹਿਬ, ਤੁਹਾਨੂੰ ਸੇਵਾ ਦਾ ਫਲ ਮਿਲ ਰਿਹਾ?
ਉਹ ਸੇਵਾ ਮਿਲ ਗਿਆ, ਸੇਵਾ 'ਚ ਮੇਵਾ ਮਿਲਦਾ। ਕਰਕੇ ਕੋਈ ਵੇਖ ਲੋ। ਜੇ ਕੋਈ ਗੁਰੂ ਘਰ ਦਾ ਸੇਵਾ ਕਰਦਾ, ਉਹਨੂੰ ਪ੍ਰਮਾਤਮਾ ਬੇਅੰਤ ਮਾਇਆ ਦਿੰਦਾ, ਜੋ ਮੰਗਦਾ ਉਹੀ ਮਿਲਦਾ।
ਹੁਣ ਮੈਂ ਇੱਕ ਗੱਲ ਇੱਕ ਨੋਟ ਕੀਤੀ, ਤੁਸੀਂ ਤੁਹਾਡੀ ਇੰਨੇ ਸਾਲ ਤੋਂ ਕੰਮ ਕਰ ਰਹੇ ਹੋ, 10 ਸਾਲ ਤੁਹਾਨੂੰ ਕੰਮ ਕਰਦੇ ਨੂੰ ਹੋ ਗਿਆ, ਤੁਸੀਂ ਫਿਰ ਵੀ ਇਸੇ ਜਗ੍ਹਾ ਤੇ ਬੈਠੇ ਹੋ, ਤੁਸੀਂ ਕਦੀ ਬਾਹਰ ਕੋਈ ਅੱਡਾ ਨਹੀਂ ਬਣਾਇਆ, ਕੋਈ ਦੁਕਾਨ ਨਹੀਂ ਖੋਲੀ, ਕਾਰਨ ਕੀ ਹੈ?
ਬਸ ਆਪਣਾ ਜਿਹੜਾ ਆਪਾਂ ਹੱਕ ਦੀ ਕਮਾਈ ਕਰਦੇ ਹਾਂ, ਕੋਈ ਹੋਰਾ ਫੇਰੀ ਨਹੀਂ ਕਰਦੇ ਹਾਂ। ਜੋ ਪ੍ਰਮਾਤਮਾ ਸਾਨੂੰ ਆਰਡਰ ਦਿੱਤਾ ਹੈ ਜੇ ਸੰਗਤ ਦੀ ਸੇਵਾ ਕਰਨਾ, ਸ਼ੁੱਧ ਸੇਵਾ, ਕੋਈ ਲੁੱਟ ਖੋਹ ਨਹੀਂ, ਕੋਈ ਠੱਗੀ ਠੋਰੀ ਨਹੀਂ ਕਰਨਾ, ਹੱਕ ਦੀ ਕਮਾਈ ਮੈਂ ਲੈ ਰਿਹਾ ਸੰਗਤ ਤੋਂ। ਇਹ ਗੁੜ ਜੇ ਅਸੀਂ ਇੱਥੇ 200 ਰੁਪਏ ਵੀ ਕਿਲੋ ਅਸੀਂ ਵੇਚ ਸਕਦੇ ਹਾਂ, ਲੇਕਿਨ ਅਸੀਂ ਨਹੀਂ ਵੇਚਦੇ ਹਾਂ।
ਪਰ ਨਹੀਂ ਵੇਚਦੇ।
ਇਹ ਜਿਹੜਾ ਪਲੇਨ ਗੁੜ ਆ, 160 ਰੁਪਏ ਕਿਲੋ ਵੀ ਅਸੀਂ ਵੇਚ ਸਕਦੇ ਹਾਂ, ਲੇਕਿਨ ਨਹੀਂ, ਅਸੀਂ 120 ਰੁਪਏ ਕਿਲੋ ਸੰਗਤ ਨੂੰ ਦੇ ਰਹੇ ਹਾਂ। ਇੱਕ ਬੇਸਨ ਦਾ ਲੱਡੂ 200 ਰੁਪਏ ਕਿਲੋ ਵਿਕਦੇ ਨੇ ਤੇ ਇਹ ਅਸੀਂ ਪਿਓਰ ਚੀਜ਼ 100% ਸ਼ੁੱਧ ਅੱਖਾਂ ਦੇ ਸਾਹਮਣੇ ਅਸੀਂ ਗੁੜ ਬਣਾ ਕੇ ਸੰਗਤ ਨੂੰ 120 ਨੂੰ ਦੇ ਰਹੇ ਹਾਂ ਜੀ।
ਬਿਲਕੁਲ ਜੀ, ਬਿਲਕੁਲ। ਅੱਖਾਂ ਸਾਹਮਣੇ ਵਾਲੇ।
ਇਸ ਕਰਕੇ ਸੰਗਤ ਸਾਡੇ ਕੋਲ ਲੈ ਕੇ ਜਾਂਦੇ ਨੇ, ਵਿਸ਼ਵਾਸ ਆ।
ਜੁੜੀ ਹੋਈ, ਵਿਸ਼ਵਾਸ ਹੈ ਨਾਲੇ।
ਇਹ ਚਾਹੇ ਸ਼ੂਗਰ ਦਾ ਮਰੀਜ਼ ਗੁੜ ਖਾਵੇ, ਚਾਹੇ ਚਾਹ ਪੀਵੇ, ਕੋਈ ਸ਼ਿਕਾਇਤ ਨਹੀਂ, ਕੋਈ ਨੁਕਸਾਨ ਨਹੀਂ।
ਅੱਛਾ ਜੀ, ਕੋਈ ਨੁਕਸਾਨ ਨਹੀਂ ਹੋਗਾ, ਮਤਲਬ ਸ਼ੂਗਰ ਵਾਲਾ ਵੀ ਗੁੜ ਖਾ ਸਕਦਾ ਹੈ, ਇਹ ਸ਼ੁੱਧ ਹੈ ਤਾਂ ਕਰਕੇ।
ਹਾਂਜੀ, ਇਹ ਸ਼ੂਗਰ ਦਾ ਮਰੀਜ਼ ਵੀ ਗੁੜ ਖਾਂਦੇ ਨੇ ਤੇ ਚਾਹ ਵੀ ਪੀਂਦੇ ਨੇ, ਸ਼ੱਕਰ ਦੀ ਗੁੜ, ਕੋਈ ਪਰਹੇਜ਼ ਨਹੀਂ, ਕੋਈ ਡਰਨ ਦੀ ਲੋੜ ਨਹੀਂ।
ਅੱਛਾ ਜੀ, ਕੋਈ ਪਰਹੇਜ਼ ਨਹੀਂ ਸ਼ੂਗਰ ਵਾਲੇ ਵੀ ਖਾ ਸਕਦਾ, ਡਰਨ ਦੀ ਲੋੜ ਨਹੀਂ ਉਹਨਾਂ ਨੂੰ। ਬਹੁਤ ਬਹੁਤ ਇਹ ਕੀ ਲੋਕਾਂ ਨੂੰ ਕੀ ਸੰਦੇਸ਼ਾ ਤੁਸੀਂ ਦੇ ਚਾਹੁੰਦੇ ਹੋ ਕਿ ਆਮ ਜਿਹੜੇ ਲੋਕ ਹਜੇ ਵੀ ਮਿਲਾਵਟ ਕਰਦੇ ਆ ਖਾਣ ਪੀਣ ਚੀਜ਼ਾਂ ਦੇ ਵਸਤਾਂ ਦੇ ਵਿੱਚ?
ਕਹਿੰਦੇ ਦੇਖੋ ਜੀ, ਇਹ ਸਿਹਤ ਵਾਸਤੇ ਆਪਾਂ ਕਾਜੂ ਵੀ ਖਾਣਾ, ਬਦਾਮ ਵੀ ਖਾਂਦੇ ਹਾਂ, ਦੇਸੀ ਘਿਓ ਵੀ ਖਾਂਦੇ ਹਾਂ, ਮੱਖਣ ਵੀ ਖਾਂਦੇ ਹਾਂ। ਸਿਹਤ ਵਾਸਤੇ ਮੇਰਾ ਸਿਹਤ ਚੰਗਾ ਰਹੇ, ਵਧੀਆ ਰਹੇ।
ਬਿਲਕੁਲ। ਹਾਂ।
ਅਸੀਂ ਤੇ ਇਹ ਕਹਿੰਦੇ ਹਾਂ, ਜੇ ਜਿਹੜਾ ਗੁੜ ਹੈ ਨਾ, ਗੁੜ ਦੇ ਵਿੱਚ ਗੁਣ ਇੰਨੀ ਆ, ਜੇ ਰੋਟੀ ਰੱਜ ਕੇ ਖਾ ਲਈਏ ਤੇ ਥੋੜਾ ਜਿਹਾ ਗੁੜ ਖਾ ਲਈਏ, ਉਹ ਸਾਰਾ ਰੋਟੀ ਨੂੰ ਹਜਮ ਕਰ ਦਿੰਦਾ।
ਹੂੰ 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 ਹਜਮ ਕਰਦਾ ਹੈ, ਡਾਈਜੈਸਟ ਕਰ ਦਿੰਦਾ ਹੈ,
ਇੱਕ ਇਹ ਵੀ ਗੁਣ ਆ, ਜਿਹੜਾ ਆਪਣਾ ਬਾਥਰੂਮ ਆਉਂਦਾ ਉਹ ਵੀ ਖੁੱਲ ਕੇ ਵਧੀਆ
ਖੁੱਲ ਕੇ ਆ ਜਾਊਗਾ,
ਆ ਜਾਊਗਾ, ਕੋਈ ਕਬਜ਼ ਨਹੀਂ ਰਹੂਗਾ।
ਕਬਜ਼ ਨਹੀਂ ਰਹੂਗਾ।
ਜਿਹੜਾ ਬੰਦਾ ਰੋਟੀ ਖਾ ਕੇ ਗੁੜ ਖਾਂਦਾ ਉਹਨੂੰ ਕਬਜ਼ ਰਹੂਗਾ ਨਹੀਂ।
ਬਹੁਤ ਬਹੁਤ ਸ਼ੁਕਰੀਆ।
ਜੇ ਕਬਜ਼ ਹਟ ਗਿਆ ਤਾਂ ਸਾਰਾ ਬਿਮਾਰੀ ਖਤਮ ਹੈ।
ਬਿਮਾਰੀ ਰਾਈ ਕਿਦਾਂ ਬੜਾ ਮਹੱਤਤਾ ਆ, ਰਾਮ ਸਿੰਘ ਗੁੜ ਵਾਲੇ ਬੜੇ ਮਸ਼ਹੂਰ ਹੋ ਗਏ ਹੁਣ। ਹੁਣ ਬੰਬੇ, ਮਹਾਰਾਸ਼ਟਰ, ਗੁਹਾਟੀ, ਕੈਨੇਡਾ, ਬੰਬੇ ਕਾਫੀ ਲੋਕ ਇੱਥੇ ਆਉਂਦੇ, ਡਿਮਾਂਡ ਹੈ, ਲੇਕਿਨ ਭਾਅ ਉਹੀ ਰੱਖਿਆ, ਦੱਸਣਾ ਕੋਈ ਵਧਾਇਆ ਨਹੀਂ ਹੈ। ਸ਼ੁੱਧ ਗੁੜ ਹੈ। ਲੋਕੀ ਕਿਸ ਤਰ੍ਹਾਂ ਜਾਂਦੇ ਵੀ ਅੱਜ ਕੱਲ੍ਹ ਫਿਰ ਵੀ ਲੋਕਾਂ ਕਾਫੀ ਮਿਲਾਵਟ ਕਰਦੇ ਗੁੜਾਂ 'ਚ। ਇਹ ਗੁੜ ਸ਼ੁੱਧ ਹੈ ਔਰ ਗੁਰਦੁਆਰਾ ਸਾਹਿਬ ਦੇ ਕੋਲ ਹੈ, ਬੜੀ ਇੱਕ ਸੇਵਾ ਦਾ ਫਲ ਮਿਲ ਰਿਹਾ ਤੁਹਾਨੂੰ।
ਹਾਂਜੀ, ਇਹ ਪੂਰਾ ਐਨ ਇੱਕ ਨੰਬਰ ਗੁੜ ਆ ਜੀ, ਪੂਰਾ ਐਨ ਸ਼ੁੱਧ ਗੁੜ ਮਿਲਦਾ ਅਗਲੇ ਨੂੰ। ਅਗਲਾ ਇਹ ਜਿਹੜਾ ਇੱਕ ਵਾਰੀ ਲੈ ਜਾਂਦਾ, ਉਹ ਦੁਬਾਰਾ ਦੁਬਾਰਾ ਫੇਰ ਡਿਮਾਂਡ ਆ ਕੇ ਕਰਦਾ। ਜੇ ਹੁਣ ਪਹਿਲਾਂ ਅਗਲਾ ਕਹਿੰਦਾ ਕਿਲੋ ਲੈ ਗਿਆ ਮੈਂ, ਦੂਜੀ ਵਾਰੀ ਕਹਿੰਦਾ ਮੈਂ 5 ਕਿਲੋ ਲਿਜਾਊਂ ਹੁਣ ਹੋਰ।
ਕਾਰਨ ਕੀ ਹੈ?
ਕਾਰਨ ਇਹੀ ਹੈ ਬਈ ਸ਼ੁੱਧਤਾ।
ਸ਼ੁੱਧ ਹੈ ਤੇ ਮਿਲਾਵਟ ਨਹੀਂ ਕੋਈ ਹੈ।
ਹਾਂਜੀ, ਮਿਲਾਵਟ ਨਹੀਂ ਹੈਗੀ। ਅਗਲਾ ਕਹਿੰਦਾ ਉੱਥੇ ਜਾ ਕੇ ਅਸੀਂ ਲੈਂਦੇ ਹਾਂ ਸ਼ਹਿਰੋਂ, ਉਹ 60-70 ਰੁਪਈਏ ਮਿਲਦਾ, ਉਹ ਪਤਾ ਨਹੀਂ ਕਿਹੋ ਜਿਹਾ।
80 ਰੁਪਏ ਮਿਲਦਾ। ਹਾਂ,
ਉਹ ਕਹਿੰਦੇ ਮੈਂ ਇੱਕ ਵਾਰੀ ਉਹ 'ਚੋਂ ਖਾ ਲਈਦਾ, ਮੁੜ ਕੇ ਉਹ ਝਾਕਣ ਨੂੰ ਉਹਦੇ ਕੰਨੀ ਜੀਅ ਨਹੀਂ ਕਰਦਾ।
ਸੋ ਜਿਹੜੇ ਲੋਕ ਹੈ ਦੂਰ ਦਰਾਡੇ ਤੋਂ ਆਉਂਦੇ ਆ ਗੁੜ ਲੈਣ ਵਾਸਤੇ, ਤਾਂ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁੜ ਦੀਆਂ, ਜਿਹੜੀਆਂ ਇਹ ਲੋਕੀ ਦੂਰ ਦਰਾਡੇ ਤੋਂ ਆ ਕੇ ਰਾਮ ਸਿੰਘ ਖਾਲਸਾ ਗੁੜ ਵਾਲੇ, ਗੁਰਦੁਆਰਾ ਆਲਮਗੀਰ ਸਾਹਿਬ Ludhiana ਪੈਂਦਾ, ਉੱਥੇ ਕਾਫੀ 10 ਸਾਲਾਂ ਤੋਂ ਸੇਵਾ ਨਿਭਾ ਰਹੇ। ਤਾਂ ਬਿਲਕੁਲ ਜੋ ਭਾਅ ਮਿਲਦਾ ਉਹੀ ਭਾਅ ਉਹ ਲੋਕਾਂ ਨੂੰ ਸ਼ੁੱਧ ਉਹਨਾਂ ਦੀ ਅੱਖਾਂ ਦੇ ਸਾਹਮਣੇ ਜਿਹੜੇ ਬਣਦਾ ਗੁੜ ਦੇ ਰਹੇ ਆ। ਹਲਦੀ ਵਾਲਾ ਗੁੜ ਹੋਵੇ, ਚਾਹੇ ਉਹ ਡਰਾਈ ਫਰੂਟ ਵਾਲਾ ਗੁੜ ਹੋਵੇ, ਚਾਹੇ ਉਹ ਸੌਂਫ ਵਾਲਾ ਗੁੜ ਹੋਵੇ, ਚਾਹੇ ਪਲੇਨ ਗੁੜ ਹੋਵੇ, ਤਾਂ ਇਹੀ ਸ਼ੁੱਧਤਾ ਵੀ ਇੱਕ ਗੱਲ ਬੜੀ ਮਹੱਤਤਾ ਕਹੀ ਹੈ ਰਾਮ ਸਿੰਘ ਜੀ ਨੇ ਵੀ ਇੱਕ ਜਿਹੜੀ ਨੇਕ ਕਮਾਈ ਹੈ ਔਰ ਸ਼ੁੱਧਤਾ ਆ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਤੇ ਉਹਨਾਂ ਨੂੰ ਰੱਬ ਉਸ ਵਾਹਿਗੁਰੂ ਉਹਨਾਂ ਨੂੰ ਜ਼ਰੂਰ ਫਲ ਦਿੰਦਾ। ਤਾਂ ਇਹੀ ਕਾਰਨ ਹੈ ਕਿ ਰਾਮ ਸਿੰਘ ਗੁੜ ਵਾਲੇ ਹੁਣ ਵਿਦੇਸ਼ਾਂ 'ਚ ਵੀ ਮਸ਼ਹੂਰ ਹੋ ਗਏ ਆ। ਕੈਮਰਾਮੈਨ ਆਓ ਗੱਲਬਾਤ ਕਰਦੇ ਹਾਂ ਇੱਕ ਵਾਰੀ ਫੇਰ ਦਰਸ਼ਕ ਜਿਹੜੇ ਲੋਕ ਆਥੇ ਆ ਰਹੇ ਆ ਕੰਮ ਇਹ ਗੁੜ ਲੈਣ ਵਾਸਤੇ, ਆਓ ਗੱਲਬਾਤ ਕਰਦੇ ਉਹਨਾਂ ਆਖਿਰ ਉਹਨਾਂ ਇਸ ਗੁੜ ਬਾਰੇ ਕੀ ਕਹਿਣਾ ਹੈ।
ਗੁੜ ਬਹੁਤ ਵਧੀਆ, ਪਹਿਲੀ ਵਾਰ ਵੀ ਲੈਣੀ, ਹਰ ਵਾਰ ਲੈ ਕੇ ਜਾਂਦਾ, ਜਿੰਨੀ ਵਾਰ ਆਉਣਾ ਹਰ ਵਾਰ ਲੈ ਕੇ ਜਾ ਰਿਹਾ ਇੱਥੋਂ।
ਗੁੜ ਕਿਹੜਾ ਮਸ਼ਹੂਰ ਹੈ? ਹਲਦੀ ਵਾਲਾ, ਪਲੇਨ ਗੁੜ ਹੈ ਜਾਂ
ਨਹੀਂ, ਹੁਣ ਤਾਂ ਮੈਂ ਤਾਂ ਲੈ ਹੀ ਜਾਣਾ ਜਿਹੜਾ ਆਉਂਦਾ।
ਸਾਰੇ ਲੈ ਕੇ ਜਾਂਦੇ ਆ, ਸਾਰੇ ਵਧੀਆ। ਹਲਦੀ ਵਾਲਾ ਵੀ ਅੱਛਾ, ਸ਼ੱਕਰ ਵੀ, ਗੁੜ ਬਹੁਤ ਟੇਸਟੀ ਆ।
ਸ਼ਹਿਰ ਦੇ ਵਿੱਚ ਵੱਡੀਆਂ ਦੁਕਾਨਾਂ, ਮਾਲ ਤੋਂ ਗੁੜ ਲੈਂਦੇ, ਕੀ
ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹਾਂ, ਅਸੀਂ ਸਪੈਸ਼ਲ ਇੱਥੇ ਗੁੜ ਲੈਣ ਆਉਂਦੇ ਹਾਂ।
ਟੇਸਟ ਦਾ ਫਰਕ ਹੈ ਤੁਹਾਨੂੰ।
ਸ਼ੁੱਧਤਾ ਵੀ ਹੈ ਕੋਈ, ਇਹ ਤੇ ਚੀਨੀ ਮਿਕਸ ਕਰੀ ਸੁਣਿਆ ਕਦੀ?
ਨਹੀਂ, ਨਹੀਂ।
ਜਿਹੜਾ ਬਾਜ਼ਾਰੋਂ ਲੈਂਦੇ ਕੀ ਫਰਕ ਹੁੰਦਾ ਹੈ?
ਬਹੁਤ ਵਧੀਆ ਉਹਦੇ ਨਾਲੋਂ।
ਉਹ ਹਾਰਡ ਹੈ ਥੋੜ੍ਹਾ, ਟੇਸਟ।
ਬਾਜ਼ਾਰੋਂ ਤਾਂ ਬਹੁਤ ਹਾਰਡ ਹੁੰਦਾ, ਇੱਥੇ ਤਾਂ ਸੌਫਟ ਆ।
ਸੋ ਮੌਜੂਦ ਹੈ ਉਹ ਸ਼ਰਧਾਲੂ ਕਹਿ ਸਕਦੇ ਆ, ਸ਼ਹਿਰ ਵਸਨੀਕ ਜਿਹੜੇ ਪਹਿਲਾਂ ਗੁਰਦੁਆਰਾ ਸ੍ਰੀ ਆਲਮਗੀਰ ਸਾਹਿਬ ਦਾ ਨਤਮਸਤਕ ਹੁੰਦੇ ਆ, ਉਸ ਤੋਂ ਬਾਅਦ ਇਸ ਜਗ੍ਹਾ ਤੇ ਆ ਕੇ ਉਹ ਗੁੜ ਸ਼ੁੱਧ ਦੇਸੀ ਗੁੜ ਹੈ ਔਰ ਆਪਣੇ ਅੱਖਾਂ ਦੇ ਸਾਹਮਣੇ ਬੰਦਾ ਗੁੜ ਦੇਖਦੇ ਆ ਤੇ ਕਸਟਮਰ ਜਿਹੜੇ ਲੋਕ ਹੁੰਦੇ ਆ ਇੱਥੋਂ ਇੱਕ ਐਸੇ ਕਾਰਨ ਉੱਥੇ ਗੁੜ ਲੈ ਆਉਂਦੇ ਆ। ਬੇਸ਼ੱਕ ਬਾਜ਼ਾਰ ਨਾਲੋਂ ਚਾਹੇ 10-20 ਰੁਪਏ ਮਹਿੰਗਾ ਮਿਲਦਾ, ਲੇਕਿਨ ਸ਼ੁੱਧਤਾ ਦੀ ਕਾਰਨ ਇੱਥੋਂ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਨਤਮਸਤਕ ਹੋ ਕੇ ਉੱਥੇ ਗੁੜ ਵੀ ਲੈ ਆਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਗੁੜ ਬਹੁਤ ਵਧੀਆ ਵੇ। ਅਸੀਂ ਵਾਸਤੇ ਇੱਥੇ ਆਉਂਦੇ ਆ ਹਮੇਸ਼ਾ ਤੇ ਲੈ ਜਾਂਦੇ ਆ ਇੱਥੋਂ ਜੀ।
ਅੱਗੇ ਤਾਂ ਬਾਜ਼ਾਰ ਨਾਲੋਂ ਗੁੜ ਇੱਥੇ ਥੋੜਾ 10-20 ਮਹਿੰਗਾ ਹੀ ਮਿਲਦਾ ਕੀ?
ਹਾਂਜੀ ਹਾਂਜੀ, ਖਾਸੀਅਤ ਇਹ ਸ਼ੁੱਧ ਹੁੰਦਾ ਵੇ, ਸਾਹਮਣੇ ਬਣਿਆ ਹੋਇਆ ਵੇਖਿਆ।
ਆਮ ਦਾ ਤੇ ਕਿੱਦਾਂ ਗੁੜ ਕਿੱਥੇ ਮਤਲਬ ਇੱਥੇ ਲੋਕ ਸਪੈਸ਼ਲ ਇੱਥੇ ਕਿਉਂ ਆਉਂਦੇ ਗੁੜ ਲੈਣ?
ਸਪੈਸ਼ਲ ਗੁੜ ਦੀ ਕੁਆਲਿਟੀ ਬਹੁਤ ਵਧੀਆ ਜੀ, ਮਿਕਸਿੰਗ ਕੋਈ ਨਹੀਂ ਬਾਜ਼ਾਰ ਨਾਲੋਂ, ਬਹੁਤ ਵਧੀਆ ਚੀਜ਼ ਮਤਲਬ ਗੁੜ ਦੀ ਮਿਲਦੀ ਆ ਔਰ ਰੇਟ ਵਾਈਜ਼ ਤੁਸੀਂ ਕਹੋ ਕੋਈ ਜ਼ਿਆਦਾ ਫਰਕ ਨਹੀਂ ਹੈ, ਪਰ ਸਿਹਤ ਦੇ ਲਈ ਬਹੁਤ ਵਧੀਆ। ਜੋ ਸਰਕਾਰ ਨੂੰ ਇਸ ਚੀਜ਼ ਵੱਲ ਧਿਆਨ ਨਹੀਂ ਦੇ ਰਹੀ, ਇਹਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ ਵੱਲ।
ਆਮ ਮਿਲਾਵਟ ਕਹਿੰਦੇ ਗੁੜ ਦੇ ਬਾਜ਼ਾਰੋਂ ਖਾਦੇ ਤਾਂ ਮਹਿੰਗਾ ਵੀ ਮਿਲਦਾ ਤੇ ਇਹ 'ਚ ਚੀਨੀ ਮਿਲੀ ਹੁੰਦੀ ਆ, ਕੋਈ ਜ਼ਿਆਦਾ ਭਰੋਸਾ ਨਹੀਂ ਹੁੰਦਾ ਸਾਨੂੰ। ਲੇਕਿਨ ਇੱਥੋਂ ਜਿਹੜੇ ਆਉਂਦੇ ਆ ਲੋਕ ਆਉਂਦੇ ਆ, ਕਹਿੰਦੇ ਸਭ ਤੋਂ ਵਧੀਆ ਗੁੜ ਅੱਖਾਂ ਨਾਲ ਸਾਹਮਣੇ ਬਣਦਾ, ਕੋਈ ਮਿਲਾਵਟ ਨਹੀਂ, ਕੋਈ ਚੀਨੀ ਨਹੀਂ, ਸ਼ੁੱਧ ਗੁੜ, ਸਾਫ਼ ਸਾਹਮਣੇ ਅੱਖਾਂ ਬਣਾਉਂਦੇ ਆ।
ਬਿਲਕੁਲ ਸਰ, ਇਹ ਗੱਲ ਬਿਲਕੁਲ ਸਹੀ ਆ ਵੀ ਕੁਆਲਿਟੀ ਬਹੁਤ ਵਧੀਆ ਗੁੜ ਦੀ। ਦੂਜੀ ਜਿੰਨੀ ਵੀ ਸੰਗਤ ਗੁਰਦੁਆਰਾ ਆਲਮਗੀਰ ਸਾਹਿਬ ਆਉਂਦੀ ਹੈ, ਉਹ ਇੱਕ ਵਰਦਾਨ ਹੀ ਲਾ ਲਓ ਵੀ ਇਹ ਵੀ ਖਾਲਸੇ ਦੇ ਨਾਂ ਤੇ ਗੁੜ ਮਿਲ ਰਿਹਾ, ਸੋ ਇਹ ਪਿਓਰ ਹੀ ਹੋਏਗਾ, ਖਾਲਸੇ ਦੇ ਨਾਂ ਤੇ ਖਾਲਸ ਹੀ ਹੋਏਗਾ ਜਿੰਨਾ ਵੀ ਹੋਏਗਾ। ਬਿਲਕੁਲ, thank you.
ਭਾਈ ਕਿੱਥੋਂ ਆਏ ਤੁਸੀਂ?
ਆਪਾਂ ਕੂਮ ਕਲਾਂ, Ludhiana.
ਕੂਮ ਕਲਾਂ ਤੋਂ ਆਏ ਹੋ?
ਹਾਂਜੀ, ਕੂਮ ਕਲਾਂ।
ਤੇ ਕਿੱਦਾਂ ਤੁਸੀਂ ਗੁਰਦੁਆਰਾ ਸਾਹਿਬ ਇਹ ਗੁੜ ਲੈਣ ਆਏ ਹੋ?
ਹਾਂਜੀ ਹਾਂ, ਹਾਂਜੀ ਹਾਂ, ਗੁੜ, ਹਾਂਜੀ ਹਾਂ। ਬਹੁਤ ਵਧੀਆ ਵੀ ਆ ਗੁੜ ਦੇ ਵੀ ਘੱਟੋ ਘੱਟ ਵੀ ਹਰ ਇੱਕ ਵਾਰ ਜਦੋਂ ਵੀ ਆਉਂਦੇ ਇੱਥੋਂ ਲੈ ਕੇ ਜਾਂਦੇ ਆ।
ਹਾਂਜੀ।
ਗੁੜ ਵਧੀਆ ਹੁੰਦਾ?
ਬਹੁਤ ਵਧੀਆ, ਬਹੁਤ ਵਧੀਆ।
ਤੁਹਾਡਾ ਹੁਣ ਤੁਸੀਂ ਕੂਮਕਲ ਹੋਇਆ, ਪਿੰਡ 'ਚ ਗੁੜ ਵਧੀਆ ਨਹੀਂ ਮਿਲਦਾ ਇੰਨਾ ਵਧੀਆ?
ਨਹੀਂ, ਦੋ ਤਿੰਨ ਜਗ੍ਹਾ ਹੈਗਾ ਵਾ ਜਣੀ ਗੁੜ ਤਾਂ ਠੀਕ ਆ ਮਤਲਬ, ਪਰ ਉਹਦੇ ਨਾਲੋਂ ਆਹ ਵਧੀਆ ਲੱਗਿਆ ਜੀ। ਹਾਂਜੀ, ਸਾਹਮਣੇ ਬੰਦੇ ਬਹੁਤ ਵਧੀਆ। ਤਾਂ ਉਹਨਾਂ ਨਾਲੋਂ 10-20 ਰੁਪਏ ਮਹਿੰਗਾ ਵੀ ਆ, ਪਰ ਇਹ ਚੀਜ਼ ਬਹੁਤ ਵਧੀਆ ਬਾਈ।
ਠੀਕ ਹੈ।
ਹਾਂਜੀ।
ਆਮ ਕਹਿੰਦੇ ਮਹਿਲਾਵਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਗੁੜ ਸ਼ੁੱਧ ਹੁੰਦਾ ਆ, ਕਿਸੇ ਘਰ 'ਚ ਜਿਹੜੇ ਗੁੜ ਹੁੰਦੀ ਤੇ ਚਾਹ ਬਣਾਉਂਦੇ ਜਾਂ ਖਾਂਦੇ ਆ, ਵੀ ਕੀ ਖਾਸੀਅਤ ਕੀ ਹੈ?
ਹਾਂਜੀ, ਵਧੀਆ ਹੈ ਜੀ।
ਗੁੜ ਵਧੀਆ ਹੈ।
ਹਾਂਜੀ।
ਆਮ ਜਿਹੜੇ ਪਿੰਡਾਂ ਵਿੱਚ ਸ਼ਹਿਰ ਮਿਲਦੇ ਉਹ ਮਿਲਾਵਟ ਹੁੰਦੀ?
ਹਾਂਜੀ, ਮਿਲਾਵਟ ਹੁੰਦੀ ਹੈ ਜੀ ਇਹਨਾਂ 'ਚ।
ਤੇ
ਇਹ ਵਧੀਆ ਸ਼ੁੱਧ, ਹਾਂਜੀ।
60 ਰੁਪਏ ਕਿਲੋ ਆ।
ਹਾਂਜੀ।
ਇਹ ਦੇਖੋ, ਚੀਜ਼ ਦਾ ਫਰਕ ਹੈ ਜੀ।
ਅੱਛਾ ਜੀ।
ਹਾਂਜੀ, ਹਾਂ, ਬਾਜ਼ਾਰ ਦੇ ਵਿੱਚ ਦੇਖਦੇ ਆਪਾਂ 60 ਰੁਪਏ ਕਿਲੋ ਦੇ ਰਹੇ ਹਾਂ ਸ਼ੱਕਰ ਤੇ, ਪਰ ਇਹ ਚੀਜ਼ ਦਾ ਤੇ ਉਹ ਜਿਹਦਾ ਜ਼ਮੀਨ ਅਸਮਾਨ ਦਾ ਫਰਕ ਹੈ, ਬਹੁਤ ਵਧੀਆ ਹੈ।
ਸੋ ਇਹ ਲੋਕ ਹੈ, ਸਭ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਇੱਥੇ ਜਦੋਂ ਆਲਮਗੀਰ ਸਾਹਿਬ ਆਉਂਦੇ ਆ, ਨਤਮਸਤਕ ਹੁੰਦੇ ਆ, ਉਸ ਤੋਂ ਬਾਅਦ ਸ਼ਹਿਰ ਵਾਸੀ ਇਸ ਜਗ੍ਹਾ ਤੇ ਆ ਕੇ ਇਹਨਾਂ ਕੋਲ, ਰਾਮ ਸਿੰਘ ਗੁੜ ਵਾਲੇ ਬੜੇ ਮਸ਼ਹੂਰ ਹੈ। ਆਲਮਗੀਰ ਸਾਹਿਬ ਗੁਰਦੁਆਰੇ ਜਿਹੜਾ ਬਾਹਰ ਬਿਲਕੁਲ ਦਰਵਾਜ਼ੇ ਦੇ ਇਹਨਾਂ ਦਾ ਆਪਣਾ ਕੁਲਾੜਾ ਦਾ ਕਾਫੀ ਸਾਲਾਂ ਤੋਂ ਇਸ ਜਗ੍ਹਾ ਤੇ ਆ। ਪਹਿਲਾਂ ਇਹੀ ਰਾਮ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਇਸ ਜਗ੍ਹਾ ਦੇ ਉੱਪਰ ਹੀ ਆਪਣੇ ਜਿਹੜਾ ਕਾਰੋਬਾਰ ਸ਼ੁਰੂ ਕਰ ਲਿਆ ਤੇ ਗੁੜ ਕਾਫੀ ਜਗ੍ਹਾ ਤੇ ਮਸ਼ਹੂਰ ਹੈ। ਇਹਨਾਂ ਦਾ ਗੁੜ ਜਿਹੜਾ ਦੇਸ਼ ਹੀ ਨਹੀਂ ਵਿਦੇਸ਼ਾਂ 'ਚ ਵੀ ਇਹਨਾਂ ਗੁੜ ਦੀ ਕਾਫੀ ਡਿਮਾਂਡ ਹੈ। ਕੋਈ ਹਲਦੀ ਵਾਲਾ ਗੁੜ ਹੈ ਤੇ ਫਰੂਟ ਵਾਲਾ, ਡਰਾਈ ਫਰੂਟ ਵਾਲਾ ਗੁੜ ਹੈ, ਸਿੰਪਲ ਗੁੜ ਹੈ, ਤਾਂ ਸ਼ੁੱਧ ਗੁੜ ਹੈ, ਸਾਫ ਸੁਥਰਾ, ਜਿਹੜੀ ਅੱਖਾਂ ਦੇ ਸਾਹਮਣੇ, ਲੋਕਾਂ ਦੇ ਜਿਹੜੇ ਸਾਹਮਣੇ ਗੁੜ ਬਣਦਾ ਹੈ ਤੇ ਉਹ ਆਪਣੀ ਸ਼ੁੱਧਤਾ ਦੇ ਕਾਰਨ ਹੀ ਇੱਥੇ ਲੋਕ ਗੁੜ ਲੈ ਕੇ ਆਉਂਦੇ ਤੇ ਵਿਸ਼ਵਾਸ ਵੀ ਹੈ। ਬੇਸ਼ੱਕ 10-20 ਰੁਪਏ ਬਾਜ਼ਾਰਾਂ ਨਾਲੋਂ ਮਹਿੰਗਾ ਜ਼ਰੂਰ ਹੁੰਦਾ, ਲੇਕਿਨ ਗੁਣਵੱਤਾ, ਸ਼ੁੱਧਤਾ ਤੇ ਇਸ ਦੇ ਨਾਲ ਹੀ ਸਾਹਮਣੇ ਜਿਹੜਾ ਤਿਆਰ ਹੁੰਦਾ ਗੁੜ, ਅੱਖਾਂ ਸਾਹਮਣੇ ਗਰਮ ਗਰਮ ਗੁੜ ਲਿਆਂਦੇ ਲੋਕ, ਤਾਂ ਉਹਦੀ ਇੱਕ ਮਿਸਾਲ ਹੀ ਅਲੱਗ ਹੈ। ਔਰ ਸਿਹਤ ਵਾਸਤੇ ਕਾਫੀ ਜਿਹੜੇ ਗੁੜ ਹੈ, ਉਹ ਵੈਸੇ ਵੀ ਡਾਕਟਰਾਂ ਦੀ ਹਦਾਇਤ ਮੁਤਾਬਕ ਕਿ ਗੁੜ ਸਿਹਤ ਵਾਸਤੇ, ਪੇਟ ਵਾਸਤੇ ਕਾਫੀ ਗੁਣਕਾਰੀ ਵੀ ਹੈ। ਕੈਮਰਾਮੈਨ ਬੌਬੀ ਨਾਲ, ਪਿੰਡ ਆਲਮਗੀਰ, ਜ਼ਿਲ੍ਹਾ Ludhiana.